ਹਾਂਜੀ ਦੋਸਤੋ, ਜੇਕਰ ਤੁਹਾਡਾ ਕੋਈ ਪਿਆਰਾ ਦੋਸਤ, ਮਿੱਤਰ, ਰਿਸ਼ਤੇਦਾਰ ਬਾਹਰ ਗਿਆ ਹੋਇਆ ਹੈ ਤਾਂ ਤੁਸੀਂ ਉਸ ਨੂੰ ਪਾਰਸਲ ਜ਼ਰੂਰ ਭੇਜਦੇ ਹੋਵੋਗੇ ਤੇ ਪਾਰਸਲ ਭੇਜਣ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਵੀ ਆਉਂਦੀ ਹੋਏਗੀ, ਤਾਂ ਅੱਜ ਦੀ ਵੀਡੀਓ ਦੇਖ ਲਿਓ। ਬਹੁਤ ਵਧੀਆ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ। ਅਸੀਂ ਤੁਹਾਨੂੰ ਇੱਕ ਕੋਰੀਅਰ ਹੱਬ ਤੇ ਲੈ ਕੇ ਆਏ ਹਾਂ, ਜਿਨ੍ਹਾਂ ਦੇ ਪੂਰੇ ਪੰਜਾਬ ਦੇ ਵਿੱਚ ਬ੍ਰਾਂਚਾਂ ਖੁੱਲੀਆਂ ਹੋਈਆਂ ਨੇ ਤੇ 24/7 ਸਰਵਿਸ ਤੁਹਾਨੂੰ ਦਿੰਦੇ ਨੇ।
ਜਿਵੇਂ ਆਪਾਂ ਨੇ ਤੁਹਾਨੂੰ ਰਸਤਾ ਦਿਖਾਤਾ, Malerkotla ਬੱਸ ਸਟੈਂਡ ਦੇ ਪਿੱਛੇ ਅਸੀਂ ਆਫਿਸ 'ਚ ਤੁਹਾਨੂੰ ਲੈ ਕੇ ਆਏ ਹਾਂ, MH Courier Hub। ਕੀ ਕੰਮ ਕਰਦੇ ਨੇ ਜੀ ਇਹ? ਇਹ ਦੇਸ਼ ਵਿਦੇਸ਼ ਦੇ ਵਿੱਚ ਸਾਰਾ ਸਮਾਨ ਬਾਹਰ ਭੇਜਦੇ ਨੇ। ਤੁਹਾਡਾ ਕੋਈ ਮਿੱਤਰ, ਕੋਈ ਪਿਆਰਾ, ਕੋਈ ਰਿਸ਼ਤੇਦਾਰ ਬਾਹਰ ਗਿਆ ਹੋਇਆ, ਤੁਸੀਂ ਉਹਦੇ ਕੋਲੇ ਕੋਈ ਸਮਾਨ ਭੇਜਣਾ ਹੈ ਕਿਸੇ ਵੀ ਤਰ੍ਹਾਂ ਦਾ, ਤਾਂ ਉਹ ਤੁਸੀਂ ਭੇਜ ਸਕਦੇ ਹੋ। ਸਮਾਨ ਜਿਵੇਂ ਆ ਦੇਖੋ ਜੀ, ਬਾਕਸ ਪੈਕਿੰਗ ਕਰਕੇ ਰੱਖੇ ਹੋਏ ਨੇ ਇਹਨਾਂ ਨੇ। ਛੋਟੇ ਤੋਂ ਛੋਟਾ ਸਮਾਨ ਹੋਵੇ ਉਹ ਵੀ ਬਾਹਰ ਜਾਊਗਾ, ਵੱਡੇ ਤੋਂ ਵੱਡਾ ਸਮਾਨ ਹੋਵੇ ਉਹ ਵੀ ਇਹ ਬਾਹਰ ਭੇਜ ਦਿੰਦੇ ਨੇ। ਤੇ ਸਰਵਿਸ ਇੰਨੀ ਇਹਨਾਂ ਦੀ ਫਾਸਟ ਹੈ ਵੀ ਤੁਸੀਂ ਸੋਚ ਨਹੀਂ ਸਕਦੇ। ਸਮਾਨ ਇਸ ਤਰ੍ਹਾਂ ਦਾ ਬਾਹਰ ਭੇਜ ਦਿੰਦੇ ਨੇ, ਇੰਨੀ ਸੇਫਟੀ ਨਾਲ ਭੇਜਦੇ ਨੇ ਕਿ ਅੱਜ ਤੱਕ ਕੋਈ ਲਾਂਭਾ ਨਹੀਂ ਆਇਆ ਤੇ ਰੇਟ ਮਾਰਕੀਟ ਨਾਲੋਂ ਘੱਟ ਲੈਂਦੇ ਨੇ। ਹੁਣ ਬਾਕੀ ਆਪਾਂ ਗੱਲ ਕਰਦੇ ਹਾਂ ਜਿਹੜੇ ਇੱਥੋਂ ਦੇ ਓਨਰ ਨੇ, ਉਹਨਾਂ ਨਾਲ ਵੀ ਜਾਣਦੇ ਆ ਵੀ ਕੀ ਕੀ ਸਰਵਿਸ ਹੋਰ ਤੁਹਾਨੂੰ ਇਹਦੇ ਨਾਲ ਐਕਸਟਰਾ ਦਿੰਦੇ ਨੇ। ਆਜੋ ਅੰਦਰ ਆਜੋ ਵੀਰੇ। ਹਾਂਜੀ ਵੀਰੇ, ਕੀ ਹਾਲ ਨੇ?
ਵਧੀਆ ਜੀ, ਤੁਸੀਂ ਦੱਸੋ ਸਰ।
ਮੇਰਾ ਵੀ ਵਧੀਆ। ਤੇ ਅਸੀਂ ਸੁਣਿਆ ਮਾਰਕੀਟ 'ਚ ਕਹਿੰਦੇ ਤੁਸੀਂ ਰੌਲਾ ਪਾਈ ਜਾਂਦੇ ਹੋ ਵੀ ਤੁਸੀਂ ਸਾਰਾ ਸਮਾਨ ਹੋ ਗਿਆ, ਪੰਜੀਰੀ ਕੀ, ਭਾਂਡੇ ਕੀ, ਸਭ ਤਰ੍ਹਾਂ ਦੀਆਂ ਚੀਜ਼ਾਂ ਬਾਹਰ ਭੇਜ ਦਿੰਦੇ ਹੋ।
ਨਹੀਂ ਨਹੀਂ ਸਰ, ਰੋਲਾ ਕੀ, ਸਾਰਾ ਕੁਝ ਜਾਂਦਾ। ਤੁਸੀਂ ਦੱਸੋ ਭੇਜਣਾ ਕੀ ਆ? ਪੰਜੀਰੀ ਵੀ ਜਾਂਦੀ ਆ, ਸਾਰੇ ਭਾਂਡੇ ਵੀ ਜਾਂਦੇ ਨੇ। ਉਹ ਛੱਡੋ, ਤੁਸੀਂ ਪੰਜੀਰੀ ਖਾਣ ਪੀਣਾ ਛੱਡੋ, ਦਵਾਈਆਂ ਵੀ ਜਾਂਦੀਆਂ ਨੇ। ਆਹ ਦਵਾਈਆਂ ਆਹ ਛੋਟੇ ਤੋਂ ਛੋਟੇ ਅੱਜ ਕੱਲ ਸਾਰੇ ਡਾਕੂਮੈਂਟ ਸਾਰੇ ਕੋਰੀਅਰ 'ਚ ਹੀ ਜਾ ਰਹੇ ਨੇ।
ਅੱਛਾ, ਦਵਾਈਆਂ ਵਗੈਰਾ ਵੀ ਬਾਹਰ ਭੇਜ ਦਿੰਦੇ ਨੇ। ਓਕੇ, ਤੇ ਜਿਵੇਂ ਆਪਾਂ ਦੇਖਦੇ ਹਾਂ ਬਾਈ ਉਹਨਾਂ ਨੇ ਪੈਕਟ ਰੱਖ ਰੱਖੇ ਨੇ ਕੈਨੇਡਾ, USA, Italy, ਤੇ ਮਤਲਬ ਸਾਰੀਆਂ ਕੰਟਰੀਆਂ ਜਿਹੜੀਆਂ ਹੈਗੀਆਂ ਨੇ ਕਵਰ ਕਰਦੇ ਹੋ ਹੈ ਜੀ?
ਸਾਰੀਆਂ A to Z ਕੰਟਰੀਆਂ, ਕੋਈ ਵੀ ਕੰਟਰੀ ਹੋਵੇ, ਹਰ ਇੱਕ ਕੰਟਰੀ ਦਾ ਆਪਣੇ ਸਭ ਤੋਂ ਪੰਜਾਬ ਦੇ ਵਿੱਚ ਸਭ ਤੋਂ ਬੈਸਟ ਪ੍ਰਾਈਸ ਹੋਊਗਾ, ਕੋਈ ਵੀ ਕੰਟਰੀ ਦਾ ਹੋਵੇ। ਜਿਵੇਂ ਸਰਵਿਸ ਆਪਣੇ ਕੋਲ ਦੋਨੇ ਤਰ੍ਹਾਂ ਦੀ ਸਰਵਿਸ ਹੈ।
ਅਤੇ ਸਰਵਿਸ ਕਿਵੇਂ ਦੀ ਹੋਊਗੀ ਫਿਰ?
ਇੱਕ ਤਾਂ ਹੁੰਦੀ ਹੈ 4 ਤੋਂ 5 ਦਿਨ ਚ ਵੀ ਪਹੁੰਚਦੀ ਹੈ, ਇੱਕ 10 ਤੋਂ 12 ਦਿਨਾਂ ਚ ਵੀ ਪਹੁੰਚਦੀ ਹੈ।
ਠੀਕ ਹੈ, ਠੀਕ ਹੈ,
ਜਿਹੜੀ ਸਰਵਿਸ ਕਹੋਗੇ ਉਹ ਸਰਵਿਸ ਦੇ ਵਿੱਚ ਹੋ ਜਾਊਗਾ ਆਪਣਾ।
ਮਤਲਬ ਉਸ ਹਿਸਾਬ ਦੇ ਫਿਰ ਰੇਟ ਹੁੰਦੇ ਨੇ।
ਉਸ ਹਿਸਾਬ ਦੇ ਰੇਟ ਹੁੰਦੇ ਨੇ, ਜਿੰਨਾ weight increase ਕਰੀ ਜਾਓਗੇ ਓਨਾ ਰੇਟ ਆਪਣਾ ਘਟੀ ਜਾਊਗਾ, ਜਿੰਨਾ weight ਕਮ ਹੁੰਦਾ ਓਨਾ ਰੇਟ ਜ਼ਿਆਦਾ ਥੋੜਾ ਜਿਹਾ ਹੁੰਦਾ, ਓਨਾ ਰੇਟ ਦਾ ਫਰਕ ਪੈ ਜਾਂਦਾ
ਓਕੇ, ਉਹਦਾ ਰੇਟ ਦਾ ਫਰਕ ਪੈ ਜਾਂਦਾ। ਮਤਲਬ ਜਿਵੇਂ ਹੁਣ ਤੁਸੀਂ ਕਿਹਾ ਵੀ ਤੁਸੀਂ ਸਰਵਿਸ ਵੀ ਵਧੀਆ ਦਿੰਦੇ ਹੋ, ਤੁਸੀਂ ਰੇਟ ਵੀ ਘੱਟ ਲੈਂਦੇ ਹੋ, ਇਹ ਦੋਨੇ ਚੀਜ਼ਾਂ ਪੋਸੀਬਲ ਹੋ ਸਕਦੀਆਂ ਨੇ ਇੱਕੋ ਟਾਈਮ ਤੇ?
ਜੀ। ਇਹ ਪੋਸੀਬਲ ਹੈਗੀਆਂ ਨੇ ਜੀ, ਕਿਉਂਕਿ ਜਿਹੜੇ ਹੋਰ ਬੈਠੇ ਨੇ ਆਪਣੇ, ਉਹ ਕਿਸੇ ਦੇ ਥਰੂ ਕਰਦੇ ਨੇ, ਉਹ ਕਲੈਕਟ ਕਰਵਾ ਲੈਂਦੇ ਨੇ, ਉਹ ਅੱਗੇ ਹੋਰ ਕਿਤੇ ਦਿੰਦੇ ਨੇ।
ਅੱਛਾ,
ਆਪਣਾ ਸਿੱਧਾ ਡਾਇਰੈਕਟ ਜਾਂਦਾ, ਆਪਣਾ ਸਿੱਧਾ ਡਾਇਰੈਕਟ। ਆ ਦੇਖੋ, DHL ਦੀ ਸਲਿੱਪ ਆ ਸਾਰੀ, ਆਪਾਂ ਨਾਲ ਦੀ ਨਾਲ ਕਸਟਮਰ ਦੇ ਸਾਹਮਣੇ ਪੈਕਿੰਗ ਵੀ ਕਰੀਦੀ ਆ, ਨਾਲ ਦੀ ਨਾਲ ਟਰੈਕਿੰਗ ਨੰਬਰ ਇਸ਼ੂ ਕਰਕੇ ਦੇਈਦੇ ਆ।
ਓਕੇ ਓਕੇ।
ਜਿਹੜੇ ਹੋਰ ਬੈਠੇ ਨੇ ਉਹ ਕੀ ਕਰਦੇ ਨੇ, ਕਲੈਕਟ ਕਰ ਲੈਂਦੇ ਨੇ, ਅੱਗੇ ਕੰਪਨੀ ਨੂੰ ਦਿੰਦੇ ਨੇ, ਕੋਈ ਕਿਸੇ ਦੇ ਥਰੂ ਭੇਜਦੇ ਨੇ, ਡਿਸਟ੍ਰੀਬਿਊਟਰ ਬੈਠੇ ਹੁੰਦੇ ਨੇ ਅੱਗੇ ਫਿਰ ਉਹ।
ਅੱਛਾ, ਕਿਸੇ ਥਰੂ ਭੇਜਣਗੇ, ਉਹਦੇ ਚ ਟਾਈਮ ਵੀ ਵੱਧ ਲੱਗਦਾ ਤੇ ਖਰਚਾ ਵੀ ਵੱਧ ਲੱਗਦਾ।
ਹਾਂਜੀ, ਟਾਈਮ ਵੀ ਵੱਧ ਲੱਗਦਾ, ਖਰਚਾ ਵੀ ਵੱਧ ਹੁੰਦਾ, ਕਿਉਂਕਿ ਉਹਦੇ ਵਿੱਚ ਇੰਟਰਸਟ ਦੋ ਤਿੰਨ ਬੰਦਿਆਂ ਦਾ ਐਡ ਹੋ ਜਾਂਦਾ ਰੇਟ ਦਾ। ਆਪਣੇ ਕੋਲੇ ਡਾਇਰੈਕਟ ਨੇ, ਆਪਣੇ ਕੋਲ ਡਾਇਰੈਕਟ ਆਉਂਗੇ ਤਾਂ ਬਹੁਤ ਬੈਸਟ ਪ੍ਰਾਈਸ ਹੋਣਗੇ ਜੀ।
ਓਕੇ, ਬੈਸਟ ਪ੍ਰਾਈਸ ਮਿਲੂਗਾ। ਤੇ ਇੱਕ ਚੀਜ਼ ਇਹਨਾਂ ਦੀ ਮੈਂ ਹੋਰ ਖਾਸ ਨੋਟ ਕੀਤੀ, ਅਸੀਂ ਕੱਲ੍ਹ ਉਰੋਂ ਲੰਘੇ ਜਾਂਦੇ ਸੀਗੇ ਤੇ ਸੰਡੇ ਦਾ ਦਿਨ ਸੀਗਾ, ਰਾਤ ਦੇ 9:30 ਹੋਏ ਹੋਏ ਸੀ, ਉਸ ਸਮੇਂ ਵੀ ਲੋਕਾਂ ਦੀ ਭੀੜ ਲੱਗੀ ਹੋਈ ਸੀ। ਮਤਲਬ ਸੰਡੇ ਨੂੰ ਓਪਨ ਹੁੰਦਾ ਆਪਣਾ, ਹਨਾ?
ਸੰਡੇ ਆਪਣਾ ਐਨ 24 ਐਂਡ 7 ਡੇਜ਼ ਓਪਨ ਰਹੂਗਾ, ਕਿਸੇ ਵੀ ਟਾਈਮ ਕੋਈ ਵੀ ਟਾਈਮ ਕਸਟਮਰ ਆ ਸਕਦਾ ਕਾਲ ਕਰਕੇ।
ਆ ਸਕਦਾ ਮਤਲਬ ਕਸਟਮਰ ਨੂੰ। ਅੱਛਾ, ਇੱਕ ਹੋਰ ਚੀਜ਼ ਹੁੰਦੀ ਆ, ਮੈਂ ਉਹ ਚੀਜ਼ ਦੇਖੀ ਆ ਵੀ ਅਗਲੇ ਨੇ ਚੀਜ਼ ਭੇਜਤੀ, ਕਿਉਂਕਿ ਜਿਹਨੇ ਚੀਜ਼ ਭੇਜੀ ਆ ਉਹਨੂੰ ਟੈਨਸ਼ਨ ਹੁੰਦੀ ਆ, ਅਗਲਾ ਕੋਰੀਅਰ ਵਾਲੇ ਨੂੰ ਫੋਨ ਮਾਰਦਾ, ਕੋਰੀਅਰ ਵਾਲਾ ਕਈ ਵਾਰੀ ਫੋਨ ਨਹੀਂ ਚੱਕਦਾ। ਤੇ ਇਹਨਾਂ ਦੀ 24/7 ਸਰਵਿਸ ਹੈ।
ਨਹੀਂ, ਹਾਂਜੀ, ਆਪਣੀ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ, ਆਪਾਂ ਨੂੰ ਤਾਂ ਕਸਟਮਰ ਨਾਲੋਂ ਜ਼ਿਆਦਾ ਟੈਨਸ਼ਨ ਰਹਿੰਦੀ ਹੈ, ਕਿਉਂਕਿ ਹਾਂਜੀ ਜਦ ਕਸਟਮਰ ਦਾ ਪੈਕਟ ਡਿਲੀਵਰ ਹੋ ਜਾਂਦਾ, ਕਸਟਮਰ ਉਹੀ ਉਸ ਹਿਸਾਬ ਨਾਲ ਆਪਾਂ ਨੂੰ ਆ ਕੇ ਬੈਸਟ ਵਿਸ਼ੇਸ ਦੇ ਕੇ ਜਾਂਦਾ ਕਿ ਆਪਣਾ ਵਧੀਆ ਕੋਰੀਅਰ ਡਿਲੀਵਰ ਹੋਇਆ, ਹੋਰ ਅੱਗੇ ਆਪਣਾ ਕੰਟੈਕਟ ਵਧਾ ਕੇ ਜਾਂਦਾ, ਆਪਣੀ ਐਡ ਵੱਧਦੀ ਹੈ।
ਮਤਲਬ ਇਹ ਚੀਜ਼ ਦੀ ਜ਼ਿਆਦਾ ਟੈਨਸ਼ਨ। ਹਾਂਜੀ, ਮਤਲਬ ਉਹਦੇ ਨਾਲ ਆਪਣੀ ਐਡ ਵਧਦੀ ਹੈ, ਮਤਲਬ ਇੱਕ ਨੰਬਰ 'ਚ ਐਨ ਵਧੀਆ ਆਪਾਂ ਕੰਮ ਕਰਦੇ ਹਾਂ।
ਐਨ ਇੱਕ ਨੰਬਰ 'ਚ ਕੰਮ ਕਰਨਾ ਆਪਾਂ ਨੇ, ਕੋਈ ਐ ਨਹੀਂ ਆਪਾਂ ਇੱਕ 10-12 ਦਿਨ ਵੀ ਦੇਈਦਾ, ਆਪਾਂ ਇੱਕ 4-5 ਦਿਨ ਵੀ, ਆਪਾਂ ਦੋਨੇ ਸਰਵਿਸਾਂ ਕਸਟਮਰ ਨੂੰ ਆਪਾਂ ਅੱਗੇ ਰੱਖ ਦਿੰਦੇ ਆ। ਉਹ ਕਸਟਮਰ ਦੀ ਹੁੰਦੀ ਹੈ, ਅਗਲੇ ਦੀ ਚੁਆਇਸ ਅਗਲਾ ਉਹ ਕਰ ਲੈਂਦਾ।
ਓਕੇ, ਮਤਲਬ ਜਿਹੜੀ ਅਗਲੇ ਦੀ ਚੋਇਸ ਆ ਉਹ ਕਰ ਦੋ। ਤੇ ਜਿਵੇਂ ਤੁਸੀਂ ਸਰਵਿਸ ਦੀ ਗੱਲ ਕੀਤੀ ਆ, ਇੱਕ ਹੋਰ ਲੋਕਾਂ ਨੂੰ ਬੜੀ ਪ੍ਰੋਬਲਮ ਆਉਂਦੀ ਆ, ਅਗਲਾ ਕਹਿੰਦਾ ਸਮਾਨ ਭੇਜਤਾ ਤੇ ਟਰੈਕਿੰਗ ਨੰਬਰ ਫਿਰ ਸਮੇਂ ਤੇ ਹੀ ਦਿੰਦੇ ਹੋ?
ਟਰੈਕਿੰਗ ਨੰਬਰ ਉਸੇ ਟਾਈਮ ਆ ਦੇਖੋ, ਸਲਿੱਪਾਂ ਕੱਢ ਕੇ ਸਾਰੇ ਪੈਕਟਾਂ ਤੇ ਆਪਣੀਆਂ ਲਾਈਆਂ ਹੋਈਆਂ ਨੇ, ਉਸੇ ਟਾਈਮ ਕਸਟਮਰ ਆਪਣੇ ਲਵੇ ਬੈਠਾ ਹੋਊਗਾ, ਪੈਕਿੰਗ ਵੀ ਕਸਟਮਰ ਦੇ ਸਾਹਮਣੇ ਹੋਊਗੀ, ਟਰੈਕਿੰਗ ਨੰਬਰ ਵੀ ਉਸੇ ਟਾਈਮ ਨਾਲ ਦੀ ਨਾਲ ਦੇ ਕਿੱਥੇ ਪਹੁੰਚ ਗਿਆ, ਨਾਲ ਦੀ ਨਾਲ ਉਹਦੀ ਟਰੈਕਿੰਗ ਸ਼ਾਮ ਨੂੰ ਰਾਤ ਦੇ 12 ਵਜੇ ਤੋਂ ਬਾਅਦ ਟਰੈਕ ਹੋਣਾ ਸ਼ੁਰੂ ਹੋ ਜਾਂਦਾ ਹੁੰਦਾ, ਅਗਲਾ ਸਟੇਸ਼ਨ ਸ਼ੋ ਹੋਣ ਲੱਗ ਜਾਂਦਾ ਕਿ ਇੱਥੇ ਪਹੁੰਚ ਗਿਆ ਮੇਰਾ ਪੈਕਟ।
ਨੰਬਰ ਵੀ ਟਰੈਕਿੰਗ, ਮਤਲਬ ਨਾਲ ਦੀ ਨਾਲ ਉਹਨੂੰ ਪਤਾ ਲੱਗ ਜੂ ਵੀ ਮੇਰਾ ਕੋਰੀਅਰ ਕਿੱਥੇ ਪਹੁੰਚਦਾ। ਠੀਕ ਹੈ, ਮਤਲਬ ਅਗਲੇ ਨੂੰ ਪਤਾ ਲੱਗਣ ਲੱਗ। ਠੀਕ ਹੈ। ਕਿ ਬਾਈ ਹੋਰ ਪ੍ਰੋਬਲਮ ਆਉਂਦੀ ਆ, ਅਗਲਾ ਕਹਿੰਦਾ ਯਾਰ ਭੇਜਤੀ ਚੀਜ਼ ਉਧਰ ਜਾ ਕੇ, ਆਪਾਂ ਨੇ ਉਰੋਂ ਭੇਜਤੀ, ਉਧਰ ਜਾ ਕੇ ਬੰਦੇ ਤੋਂ ਆਪਾਂ ਨੇ ਤਾਂ ਚਾਹੋ ਰੇਟ ਘੱਟ ਲੈ ਲਿਆ ਉਦੋਂ ਤੋਂ, ਮੰਨ ਲਓ ਥੋੜਾ ਜਿਹਾ, ਉਧਰ ਜਾ ਕਸਟਮ ਡਿਊਟੀ ਪੈ ਜਾਂਦੀ ਹੈ, ਉਧਰ ਜਾ ਕੇ ਡਾਲਰ ਮੰਗਦੇ ਆ।
ਨਹੀਂ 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 ਸਰ, ਇਹੋ ਜਿਹੀ ਕੋਈ ਗੱਲ ਨਹੀਂ, ਕਈ ਕੰਟਰੀਆਂ ਦੇ ਵਿੱਚ ਲੱਗਦੀ ਹੈ, ਕਈਆਂ 'ਚ ਨਹੀਂ ਲੱਗਦੀ ਹੈਗੀ। ਜਿਹੜੀ ਤਾਂ 10-12 ਦਿਨਾਂ ਵਾਲੀ ਹੁੰਦੀ ਹੈ ਸਰਵਿਸ, ਉਹ 'ਚ ਤਾਂ ਕਸਟਮ ਨਹੀਂ ਲੱਗਦਾ ਹੈਗਾ।
ਅੱਛਾ, ਠੀਕ ਹੈ,
ਜਿਹੜੀ ਹੁੰਦੀ ਹੈ 4-5 ਦਿਨਾਂ ਵਾਲੀ, ਉਹਦੇ ਵਿੱਚ ਕਈ ਕੰਟਰੀਆਂ 'ਚ ਲੱਗਦੀ ਹੈ, ਕਈਆਂ 'ਚ ਨਹੀਂ ਲੱਗਦੀ। ਉਹ ਆਪਾਂ ਕਸਟਮਰ ਨੂੰ ਨਾਲ ਦੀ ਨਾਲ ਕਲੀਅਰ ਕਰ ਦਈਦਾ ਕਿ ਉੱਧਰ ਜਾ ਕੇ ਆਪਣੇ ਬੇਟਾ ਬੇਟੀ ਨੂੰ ਮੈਸੇਜ ਆਊਗਾ ਕਿ $20 ਆਪਦਾ ਜਿੰਨੇ ਵੀ ਕਸਟਮ ਲੱਗਦਾ 20 30, ਉਹ ਉੱਧਰਲੀ ਗਵਰਨਮੈਂਟ ਤੇ ਹੁੰਦਾ, ਉਹ ਜੋ ਆਫੀਸਰ ਹੁੰਦੇ ਨੇ ਉੱਧਰ, ਉਹ ਉਹਦੇ 'ਚ ਆਪਣਾ ਕੋਈ ਨਹੀਂ ਹੁੰਦਾ, ਕਿਉਂਕਿ ਗਵਰਨਮੈਂਟ ਨੂੰ ਜਾਣਾ ਹੁੰਦਾ, ਉਹ ਕੋਰੀਅਰ ਦਾ ਖਰਚਾ ਨਹੀਂ ਹੁੰਦਾ।
ਓਕੇ ਓਕੇ, ਉਹਦੇ 'ਚ ਆਪਣਾ ਕੋਈ ਹੱਥ ਨਹੀਂ ਹੈ, ਉਹ ਗਵਰਨਮੈਂਟ।
ਇਹਨਾਂ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਆਂਗੇ ਵੀਰੇ।
ਠੀਕ ਹੈ।
ਤੇ ਹਾਂ, ਸਾਡੇ ਮੰਨ ਲਾ ਰਿਸ਼ਤੇਦਾਰ ਸਾਰੇ ਬਾਹਰ ਹੀ ਨੇ ਤੇ ਉਹਨਾਂ ਨੂੰ ਫਿਰ ਸਮਾਨ ਭੇਜਣ ਲਈ ਇੱਥੇ ਆਉਣਾ।
ਤੇ ਕੀ ਕੀ ਚੀਜ਼ਾਂ ਭੇਜ ਦਿੰਦੇ ਨੇ ਬਾਹਰ ਇਹ?
ਇਹ ਸਾਰਾ ਦਵਾਈਆਂ ਵਗੈਰਾ, ਕੋਈ ਵੀ ਚੀਜ਼ ਆ, ਮੰਨ ਲਾ ਕੱਪੜੇ ਨੇ, ਕੋਈ ਹੋਰ ਕੋਈ ਆਈਟਮ ਆ ਗਈ, ਤੇ ਸਾਰੀਆਂ ਚੀਜ਼ਾਂ ਇਹ ਬਾਹਰ ਭੇਜ।
ਮਤਲਬ ਸਾਰੀਆਂ ਚੀਜ਼ਾਂ ਬਾਹਰ ਭੇਜਦੇ ਨੇ।
ਹਾਂ, A to Z ਚੀਜ਼ ਵੀਰੇ।
ਠੀਕ ਹੈ। ਤੇ ਕਿਵੇਂ ਦੀ ਲੱਗਦੀ ਹੈ ਸਰਵਿਸ ਤੁਹਾਨੂੰ ਇਹਨਾਂ ਦੀ?
ਸਰਵਿਸ ਇਹਨਾਂ ਦੀ ਬਹੁਤ ਵਧੀਆ ਵੀਰੇ, ਜਿਹੜੇ ਦਿਨ ਕਹਿ ਦਿੰਦੇ ਨੇ ਉਹ ਦਿਨ ਨੂੰ ਪਹੁੰਚਦੇ ਨੇ ਕੱਪੜੇ ਇਹਨਾਂ ਦੇ, ਕੋਈ ਕਦੇ ਐਂ ਨਹੀਂ ਹੋਇਆ ਹੈਗਾ, ਲੇਟ ਨਹੀਂ ਹੋਏ ਹੈਗੇ, ਤੇ ਬਹੁਤ ਵਧੀਆ ਸਰਵਿਸ ਹੈ ਇਹਨਾਂ
ਠੀਕ ਹੈ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ 'ਚ ਕੋਈ ਵਾਧ ਘਾਟ?
ਦੀ। ਰੇਟ ਵੀਰੇ ਇਹਨਾਂ ਦਾ ਮਤਲਬ ਮਾਰਕੀਟ ਨਾਲੋਂ ਜਾਇਜ਼ ਹੁੰਦਾ।
ਜਾਇਜ਼ ਹੁੰਦਾ। ਅੱਛਾ, ਇੱਕ ਕਈ ਵਾਰੀ ਐਂ ਹੁੰਦਾ ਜੀ, ਪਿੰਡ 'ਚ ਬੰਦਾ ਬੈਠਾ, ਨਾ ਉਹਦੇ ਕੋਲ ਕੋਈ ਸਾਧਨ ਹੈ, ਜਿਵੇਂ ਮੰਨ ਲਓ ਇੱਕ ਮੁੰਡਾ ਹੁੰਦਾ ਉਹ ਬਾਹਰ ਚਲਾ ਜਾਂਦਾ, ਕੋਈ ਸਾਧਨ ਨਹੀਂ, ਕੋਈ ਰਿਸ਼ਤੇਦਾਰ ਨਹੀਂ ਹੁੰਦਾ, ਸਮਾਨ ਅਗਲਾ ਕਈ ਵਾਰੀ ਕਹਿੰਦਾ ਯਾਰ ਘਰੋਂ ਆ ਕੇ ਪਿਕ ਕਰ,
ਡਿਸਪਲੇ ਕਰਕੇ। ਨਹੀਂ ਨਹੀਂ, ਆਪਣੀ ਜਿੱਥੇ ਵੀ ਪੂਰੇ ਪੰਜਾਬ ਦੇ ਵਿੱਚ ਜਿੱਥੋਂ ਕਹਿਣਗੇ ਆਪਣੀ ਫ੍ਰੀ ਪਿਕਅਪ ਹੋਊਗੀ, ਕੋਈ ਆਪਾਂ ਐਕਸਟਰਾ ਚਾਰजेस ਨਹੀਂ ਲਵਾਂਗੇ। ਜੋ ਕੋਰੀਅਰ ਦਾ ਚਾਰजेस ਹੋਊਗਾ ਉਹ ਲਿਆ ਜਾਊਗਾ ਉਹਨਾਂ ਤੋਂ ਫ੍ਰੀ।
ਉਹੀ ਲਿਆ ਜਾਊਗਾ। ਮਤਲਬ ਪੂਰੇ ਪੰਜਾਬ 'ਚ ਕਹਿ ਰਹੇ ਹੋ ਤੁਸੀਂ,
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ ਸਰ, ਆਪਾਂ ਪੰਜਾਬ 'ਚ ਜੀ ਫ੍ਰੀ ਪਿਕਅਪ ਕਰਾ ਕੇ ਦਵਾਂਗੇ।
ਪੂਰੇ ਪੰਜਾਬ 'ਚ ਦਵੋਗੇ? ਕੀ ਬਾਤ ਹੈ, ਮਤਲਬ ਬਹੁਤ ਵੱਡੀ ਸਰਵਿਸ ਹੈ ਪੂਰੇ ਪੰਜਾਬ 'ਚ। ਇਹਨਾਂ ਦਾ ਨੰਬਰ ਵੀਡੀਓ ਸਕਰੀਨ ਤੇ ਆ ਰਿਹਾ, ਪੂਰੇ ਪੰਜਾਬ 'ਚੋਂ ਕਿਤੋਂ ਵੀ ਤੁਸੀਂ ਕਾਲ ਕਰੋ, ਤੁਹਾਡਾ ਜਿਹੜਾ ਪਾਰਸਲ ਹੈ ਤੁਹਾਡੇ ਸਾਹਮਣੇ ਪੈਕ ਹੋਊਗਾ ਤੇ ਤੁਹਾਡੇ ਸਾਹਮਣੇ ਜਿਵੇਂ ਟਰੈਕਿੰਗ ਨੰਬਰ ਤੁਹਾਨੂੰ ਦਿੱਤਾ ਜਾਊਗਾ ਤੇ ਘਰੋਂ ਪਿਕ ਹੋਊਗਾ। ਰੇਟ ਕਹਿੰਦੇ ਬਹੁਤ ਬੈਸਟ ਦਵਾਂਗੇ ਤੇ ਜਿਹੜਾ ਟਾਈਮ ਕਹਿਤਾ ਉਸ ਟਾਈਮ ਦੇ ਇਨ ਬਿਟਵੀਨ ਹੀ ਜਿਹੜਾ ਤੁਹਾਡਾ ਪਾਰਸਲ ਪਹੁੰਚ ਜਾਊਗਾ।
ਬਹੁਤ ਬੈਸਟ ਪ੍ਰਾਈਸ ਹੋਊਗਾ ਆਪਣਾ।
ਤੇ ਬਾਈ ਜਿਵੇਂ ਹੁਣ ਆਪਣਾ ਹੈਗਾ, ਕੋਈ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਦਾ, ਤੁਹਾਨੂੰ ਸਪੋਰਟ ਕਰਦਾ, ਕਿਉਂਕਿ ਬਹੁਤ ਵਧੀਆ ਸੇਵਾਵਾਂ ਤੁਸੀਂ ਦੱਸੀਆਂ ਨੇ, ਲੋਕ ਜ਼ਰੂਰ ਸਪੋਰਟ ਕਰਨਗੇ, ਤੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਉਹਨੂੰ ਕੀ ਸਪੈਸ਼ਲ ਦਵਾਂਗੇ?
ਹਾਂਜੀ, ਜਿਹੜਾ ਸਰ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਆਪਣੇ ਸਾਰੇ ਪਰਿਵਾਰ ਨੂੰ, ਹੋਰਾਂ ਨੂੰ ਵੀ ਕੰਟੈਕਟ ਦੇ ਵਿੱਚ ਆਉਂਦੇ, ਉਹਦੇ ਲਈ ਆਪਣੇ ਲਵੇ ਬੈਸਟ ਤੋਂ ਬੈਸਟ ਆਪਾਂ ਨੂੰ ਗਿਫਟ ਦੇ ਕੇ ਭੇਜਾਂਗੇ। ਜਦੋਂ ਪਾਰਸਲ ਕਰਾਉਣਾ ਆਏਗਾ ਆਪਣੇ ਕੋਲੇ, ਜਦੋਂ ਸ਼ੇਅਰ ਕਰਕੇ ਪਾਰਸਲ ਕਰਾਉਣਾ ਆਏਗਾ ਨਾ ਆਪਣੇ ਕੋਲੇ, ਆਪਾਂ ਨੂੰ ਗਿਫਟ ਨਾਲ ਦੇ ਕੇ ਭੇਜਿਆ।
ਕੀ ਬਾਤ ਹੈ ਬਾਈ, ਕਹਿੰਦੇ ਤਾਂ ਗਿਫਟ ਨਾਲ ਗਿਫਟ ਦੇਵਾਂਗੇ, ਮਾਨ ਸਨਮਾਨ ਕੀਤਾ ਜਾਊਗਾ ਤੁਹਾਡਾ।
ਸ਼ੇਅਰ, ਲਾਈਕ, ਕਮੈਂਟ ਸਭ ਕਰਕੇ ਆਊਗਾ ਨਾ, ਆਪਣੇ ਆਪਣੇ ਪੇਜ ਨੂੰ ਪ੍ਰੋਪਰ ਸ਼ੇਅਰ ਕਰਕੇ ਆਊਗਾ, ਸਟੋਰੀ ਤੇ ਲਗਾ ਕੇ ਆਊਗਾ।
ਓਕੇ, ਤੇ ਪੇਜ ਦਾ ਨਾਮ ਵੀ ਦੱਸ ਦਿਓ ਫਿਰ।
ਆਪਣੇ ਪੇਜ ਦਾ ਨਾਮ ਹੈ MH Courier Hub _MH, ਇੰਸਟਾ ਤੇ ਫੇਸਬੁੱਕ ਤੇ ਵੀ ਹੈਗਾ MH Courier Hub Malerkotla, Facebook ਤੇ ਵੀ ਆਪਣਾ।
ਕੀ ਬਾਤ ਹੈ, ਇੰਸਟਾਗ੍ਰਾਮ ਤੇ ਵੀ ਹੈ, Facebook ਤੇ ਵੀ Malerkotla. ਇਹਨਾਂ ਦਾ ਪੇਜ ਵੀ ਸ਼ੇਅਰ ਕਰ ਦਿਓ, ਵੀਡੀਓ ਵੀ ਇਹਨਾਂ ਦੀ ਸ਼ੇਅਰ ਕਰ ਦਿਓ, ਤੇ ਉਹਦੇ ਨਾਲ ਤੁਹਾਨੂੰ ਵੀ ਫਾਇਦਾ ਹੋਣ ਵਾਲਾ। ਤੇ ਜਿਹੜੇ ਤੁਹਾਡੇ ਦੋਸਤ ਮਿੱਤਰ ਬਾਹਰ ਸਮਾਨ ਭੇਜਦੇ ਨੇ, ਉਹਨਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹਨਾਂ ਦਾ ਵੀ ਫਾਇਦਾ ਹੋਵੇ, ਉਹਨਾਂ ਨੂੰ ਵੀ ਪਤਾ ਲੱਗੇ ਵੀ Malerkotla ਦੇ ਵਿੱਚ ਕੈਸੇ ਕੋਰੀਅਰ ਵਾਲੇ ਬੈਠੇ ਨੇ ਜਿਹੜੇ 7 ਦੇ 7 ਦਿਨ ਸਰਵਿਸ ਦਿੰਦੇ ਨੇ, ਤੁਹਾਡਾ ਮੌਕੇ ਤੇ ਜਿਹੜਾ ਹੈਗਾ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਹੱਲ ਕਰਕੇ ਦਿੰਦੇ ਨੇ।
ਸਭ ਦਾ ਫਾਇਦਾ।
ਬਾਕੀ ਇਹਨਾਂ ਦੀ ਅੱਗੇ ਵੀ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਆਪਾਂ ਲੈ ਕੇ ਆਉਂਦੇ ਰਹਾਂਗੇ, ਇਸੇ ਤਰੀਕੇ ਦੇ ਨਾਲ ਮਿਲਦੇ ਰਹਾਂਗੇ ਜੀ। ਧੰਨਵਾਦ।